ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਚੇਚੇ ਤੌਰ ਤੇ ਪਹੁੰਚੇ, ਜਿੱਥੇ ਅੱਜ ਇੱਕ ਖਾਸ ਸਮਾਗਮ ਜਿਹੜਾ ਆ ਰੱਖਿਆ ਗਿਆ ਸੀ। ਪੰਜਾਬੀ ਮਾਂ ਬੋਲੀ ਦੇ ਮਾਣ ਮੱਤੇ ਪੁੱਤ ਸਵਰਗਵਾਸੀ ਸੁਰਜੀਤ ਪਾਤਰ ਜੀ ਦੀ ਨਿੱਘੀ ਯਾਦ ਦੇ ਵਿੱਚ ਅੱਜ ਇੱਕ ਸਮਾਗਮ ਰੱਖਿਆ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਮੌਕੇ ਤੇ ਮੁੱਖ ਤੌਰ ਤੇ ਸ਼ਿਰਕਤ ਜਿਹੜੀ ਹੈ ਕਰਦੇ ਨਜ਼ਰ ਆਏ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਕਵੀਆਂ, ਲੇਖਕਾਂ ਅਤੇ ਬੁੱਧੀਜੀਵੀਆਂ ਦੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਈ ਅਤੇ ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਕੀਤੀਆਂ। ਸੀਐੱਮ ਮਾਨ ਨੇ ਸੰਬੋਧਿਤ ਕਰਦੇ ਕਿਹਾ ਹੈ ਕਿ ਗੁਰੂ ਨਾਨਕ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਸੁਰਜੀਤ ਪਾਤਰ ਜੀ ਦੇ ਨਾਮ ਦੇ ਉੱਤੇ ਜਲਦ ਹੀ ਅਤਿ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਐਥੀਕਲ AI centre ਬਣਾਇਆ ਜਾਵੇਗਾ। ਪੰਜਾਬੀ ਮਾਂ ਬੋਲੀ ਦੇ ਲਈ ਆਪਣਾ ਯੋਗਦਾਨ ਪਾਉਣ ਵਾਲੇ ਸਾਹਿਤਕਾਰਾਂ ਅਤੇ ਗੀਤਕਾਰਾਂ ਦਾ ਮਾਣ ਸਨਮਾਨ ਕਰਨਾ ਸਾਡਾ ਫਰਜ਼ ਬਣਦਾ ਹੈ। ਕਵਿਤਾਵਾਂ ਨੂੰ ਲੈ ਕੇ ਸੁਰਜੀਤ ਪਾਤਰ ਜੀ ਦੇ ਨਾਲ ਉਹਨਾਂ ਦੀ ਗੱਲਬਾਤ ਲਗਾਤਾਰ ਹੁੰਦੀ ਰਹਿੰਦੀ ਸੀ। ਉਹਨਾਂ ਨੇ ਕਿਹਾ ਹੈ ਕਿ ਮੈਂ ਵੀ ਪਾਤਰ ਸਾਹਿਬ ਦੇ ਨਾਲ ਆਪਣੀ ਲਿਖੀ ਕਵਿਤਾ ਪੱਗ ਸਾਂਝੀ ਕੀਤੀ ਸੀ ਤੇ ਪਾਤਰ ਸਾਹਿਬ ਨੇ ਕਵਿਤਾ ਸੁਣਨ ਤੋਂ ਬਾਅਦ ਇਸ ਦੀ ਬਹੁਤ ਸ਼ਲਾਘਾ ਵੀ ਕੀਤੀ ਸੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਕਵਿਤਾਵਾਂ ਲਿਖਣ ਦੀ ਹਿੰਮਤ ਵੀ ਜਿਹੜੀ ਹੈ ਮੈਨੂੰ ਸੁਰਜੀਤ ਪਾਤਰ ਜੀ ਨੂੰ ਦੇਖ ਕੇ ਆਈ। ਹੋਰ ਕੀ ਕੁਝ ਕਿਹਾ ਜਾਣਦੇ ਹਾਂ।
ਅੱਜ ਇੱਕ ਐਸੇ ਸ਼ਾਇਰ, ਇੱਕ ਐਸੇ ਕਵੀ, ਇੱਕ ਐਸੇ ਗਜ਼ਲਗੋ ਦੀ ਯਾਦ ਦੇ ਵਿੱਚ ਆਪਾਂ ਇਕੱਠੇ ਹੋਏ ਹਾਂ, ਜਿਨ੍ਹਾਂ ਨੇ ਪੰਜਾਬੀ ਕਵਿਤਾ ਨੂੰ ਇੱਕ ਨਵਾਂ ਰੂਪ ਦਿੱਤਾ, ਜਨਾਬ ਸਵਰਗਵਾਸੀ ਸੁਰਜੀਤ ਪਾਤਰ ਸਾਹਿਬ। ਪਤਾ ਨਹੀਂ ਕਿੰਨੀਆਂ ਭਾਸ਼ਾਵਾਂ ਦੇ ਵਿੱਚ ਉਹਨਾਂ ਦੀਆਂ ਕਵਿਤਾਵਾਂ ਜਿਹੜੀਆਂ, ਉਹਨਾਂ ਦਾ ਅਨੁਵਾਦ ਹੋਇਆ। ਮੰਚ ਤੇ ਮੌਜੂਦ ਸਵਰਨਜੀਤ ਸਵੀ ਜੀ, ਵੀਸੀ ਸਾਹਿਬ, ਜਫਰ ਸਾਹਿਬ, ਗਰੇਵਾਲ ਸਾਹਿਬ ਔਰ ਪਾਤਰ ਸਾਹਿਬ ਦੇ ਧਰਮ ਪਤਨੀ ਭੁਪਿੰਦਰ ਕੌਰ ਜੀ, ਉਹਨਾਂ ਦੇ ਬ੍ਰਦਰ ਬੈਠੇ ਨੇ ਸਾਹਮਣੇ। ਪਾਤਰ ਸਾਹਿਬ ਨਾਲ ਮੇਰਾ ਬੜਾ ਪਿਆਰ ਸੀ। ਜਦੋਂ ਮੈਂ ਕਲਾ ਦੇ ਖੇਤਰ 'ਚ ਆਇਆ 93 ਦੇ ਕਰੀਬ, ਤਾਂ ਲੁਧਿਆਣੇ ਆਉਣਾ ਜਾਣਾ ਹੋਇਆ, ਤਾਂ ਲੱਕੀਲੀ ਇਹ ਆਸ਼ਾਪੁਰੀ ਰਹਿੰਦੇ, ਮੈਂ ਨਾਲ ਹੀ ਆਦਰਸ਼ ਕਲੋਨੀ ਸੀ, ਬਿਲਕੁਲ ਹਾਰਡਲੀ 100-200 ਮੀਟਰ ਤੇ ਆਪ ਫਾਸਲੇ ਤੇ ਅਸੀਂ ਰਹਿੰਦੇ ਸੀ ਤੇ ਮੇਲ ਜੋਲ ਹੋ ਜਾਂਦਾ ਸੀ। ਪੜ੍ਹਦੇ ਤਾਂ ਕਾਲਜ ਵਿੱਚ ਉਹਨਾਂ ਨੂੰ ਰਹੇ ਹਾਂ ਪਹਿਲਾਂ ਤੋਂ ਹੀ, ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਥਾਵਾਂ ਤੇ ਇਕੱਠੇ ਵੀ ਹੋਏ, ਸਾਹਿਤਿਕ ਜਾਂ ਸੱਭਿਆਚਾਰਕ ਮੇਲਿਆਂ 'ਚ, ਭਾਵੇਂ ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਮੇਲਾ ਹੋਵੇ ਜਾਂ ਹੋਰ ਸਾਹਿਤਿਕ ਲੋਕ ਜਿਹੜੇ ਇਕੱਠੇ ਹੁੰਦੇ ਸੀ, ਕਿਉਂਕਿ ਪਾਤਰ ਸਾਹਿਬ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਸੀਗੇ ਕਿ ਵਿਅੰਗ ਦੇ ਵਿੱਚ, ਪੰਜਾਬੀ ਦੇ ਵਿੱਚ ਜਿਹੜਾ ਵਿਅੰਗ ਜਿਹੜਾ ਸ਼ੁਰੂ ਕੀਤਾ ਸੀ, ਉਹਦੇ ਲਈ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਰਹਿੰਦੇ ਸੀ, ਮੈਨੂੰ ਹੌਸਲਾ ਵਧਾਉਂਦੇ ਰਹਿੰਦੇ ਸੀ। ਤੇ ਮੈਂ ਵੀ ਉਹਨਾਂ ਦੀਆਂ ਬਹੁਤ ਸਾਰੀਆਂ ਕਵਿਤਾਵਾਂ ਕੋਟ ਕਰਦਾ ਰਹਿਣਾ ਅੱਜ ਵੀ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ, ਆਖੋ ਉਹਨਾਂ ਨੂੰ ਆਪਣੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜੇ ਰਹਿਣਗੇ। ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ ਕਿ ਕੋਈ ਦੀਵਾ ਜਗੇਗਾ ਮੇਰੀ ਕਬਰ ਤੇ, ਜੇ ਹਵਾ ਹੀ ਰਹੀ ਤਾਂ ਕਬਰਾਂ ਉੱਤੇ ਤਾਂ ਕੀ, ਸਭ ਘਰਾਂ 'ਚ ਵੀ ਦੀਵੇ ਬੁਝੇ ਰਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਮੈਂ ਕਿਉਂਕਿ ਕਵਿਤਾ ਜਿਹੜੀ ਹੈ ਉਹ ਬਹੁਤ ਛੋਟੇ ਲਫ਼ਜ਼ਾਂ 'ਚ, ਬਹੁਤ ਘੱਟ ਲਫ਼ਜ਼ਾਂ 'ਚ ਬਹੁਤ ਵੱਡੀਆਂ ਗੱਲਾਂ, ਬਹੁਤ ਵੱਡੀਆਂ ਚਿੰਤਾਵਾਂ ਪ੍ਰਗਟ ਕਰ ਦਿੰਦੀ ਹੈ। ਜਹਾਂ ਨਾ ਪਹੁੰਚੇ ਰਵੀ, ਵਹਾਂ ਪਹੁੰਚੇ ਕਵੀ। ਅਸੀਂ ਇਸ ਗੱਲ ਤੇ ਮਾਣ ਕਰ ਸਕਦੇ ਹਾਂ ਪੰਜਾਬੀ ਹੋਣ ਦੇ ਨਾਤੇ ਕਿ ਜੇ ਅੰਗਰੇਜ਼ੀ ਕੋਲੇ ਕੀਟਸ ਵਰਗੇ ਕਵੀ ਸੀ ਤਾਂ ਸਾਡੇ ਕੋਲੇ ਪਾਤਰ ਸੀ। ਐਥਿਕ AI ਦਾ ਸੈਂਟਰ ਹੈ, ਐਥੀਕਲ ਦਾ, ਤੋ ਇੱਥੇ ਪਾਤਰ ਸਾਹਿਬ ਦੇ ਨਾਂ ਤੇ ਹੀ, ਹਾਂਜੀ, ਸੁਰਜੀਤ ਪਾਤਰ ਸਾਹਿਬ ਦੇ ਨਾਂ ਤੇ ਹੀ ਨਾ, Surjit Patar centre for ethical AI ਇੱਕ ਸੈਂਟਰ ਬਣਾਵਾਂਗੇ ਇੱਥੇ ਯੂਨੀਵਰਸਿਟੀ 'ਚ। ਤੇ ਉਹਦੇ ਵਾਸਤੇ ਜਿੰਨਾ ਵੀ ਤੁਸੀਂ ਰੂਪਰੇਖਾ ਬਣਾ ਕੇ ਦੇ ਦਿਓ ਜੀ ਵੀ ਸਾਹਿਬ, ਕੋਈ ਬਜਟ ਵਗੈਰਾ ਸਾਰਾ ਦੱਸ ਦਿਓ, ਤੇ ਉਹਦੇ ਲਈ ਤੁਸੀਂ ਜੋ ਵੀ ਸਥਾਨ ਚੁਣੋਗੇ ਯੂਨੀਵਰਸਿਟੀ 'ਚ ਕਿਤੇ ਵੀ ਕਰੋਗੇ, ਔਰ ਜੋ ਵੀ ਲੇਟੈਸਟ ਟੈਕਨੋਲੋਜੀ ਹੋਊਗੀ ਉਹ ਜਿਹੜੀ ਹੈ ਅਸੀਂ ਤੁਹਾਨੂੰ ਮੁਹੱਈਆ ਕਰਾਵਾਂਗੇ। ਤੇ ਨਹੀਂ ਜੀ, ਫਰਜ਼ ਬਣਦਾ ਸਾਡੇ ਜੀ, ਸਾਡਾ ਫਰਜ਼ ਹੈ। ਪਲੀਜ਼, ਕੋਈ ਨਹੀਂ, ਬੈਠੋ ਬੈਠੋ ਪਲੀਜ਼। ਇਹ ਅਹਿਸਾਨ ਨਹੀਂ ਹੈਗਾ, ਇਹ ਫਰਜ਼ ਹੈ, ਕਿਉਂਕਿ ਸਰਕਾਰਾਂ ਦਾ ਕੰਮ ਹੈ ਹੁੰਦਾ ਇਹ ਕਿ ਆਪਣੇ ਆਪਣੇ ਨਾਗਰਿਕਾਂ ਦੀ ਸੇਫਟੀ, ਉਹਨਾਂ ਦੇ ਰੋਜ਼ਗਾਰ, ਉਹਨਾਂ ਦੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਦੀ ਫਿਕਰ, ਇਹ ਸਰਕਾਰਾਂ ਦੇ ਫਰਜ਼ ਨੇ ਜੀ। ਸਾਹਿਤਕਾਰਾਂ ਨੂੰ, ਗੀਤਕਾਰਾਂ ਨੂੰ ਜਾਂ ਜਿਨ੍ਹਾਂ ਨੇ ਪੰਜਾਬੀ ਬੋਲੀ ਲਈ ਕੁਝ ਯੋਗਦਾਨ ਪਾਇਆ, ਉਹਨਾਂ ਨੂੰ ਸਨਮਾਨਿਤ ਕਰਨਾ, ਉਹਨਾਂ ਨੂੰ ਸੰਭਾਲ ਕੇ ਰੱਖਣਾ। ਬੜੇ ਵਿਦਵਾਨ ਬੈਠੇ ਹੈ ਸਾਹਮਣੇ ਮੇਰੇ, ਯੂਨੀਵਰਸਿਟੀ ਦੇ ਪ੍ਰੋਫੈਸਰ ਸਾਹਿਬਾਨ ਬੈਠੇ ਹੈ, ਜਿਨ੍ਹਾਂ ਨੇ ਪਾਤਰ ਸਾਹਿਬ ਨੂੰ ਪੜ੍ਹਿਆ ਵੀ ਹੋਊ, ਪੜ੍ਹਾਇਆ ਵੀ ਹੋਊ। ਆਉਣ ਵਾਲੇ ਨਵੀਂ ਪੀੜ੍ਹੀ ਦੇ ਕਵੀ ਵੀ ਬੈਠੇ ਆ, ਜਿਨ੍ਹਾਂ ਨੇ ਲਿਖਣਾ ਹਜੇ ਬਹੁਤ ਕੁਝ। ਕਿਤੋਂ ਨਾ ਕਿਤੋਂ ਤਾਂ ਫਿਰ ਜਿਹੜੀ ਚਿੰਗਾੜੀ ਭੜਕਦੀ ਹੋਈ ਹੈ ਨਾ, ਕਿਤੋਂ ਨਾ ਕਿਤੋਂ ਕਿਸੇ ਦੀਵੇ ਤੋਂ ਤਾਂ ਅੱਗ ਲੈਣੀ ਹੀ ਪੈਂਦੀ ਹੈ। ਸੋ ਮੈਂ ਬਹੁਤ ਇਸ ਮਾਮਲੇ 'ਚ ਪਾਤਰ ਸਾਹਿਬ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਤੇ ਪਾਤਰ ਸਾਹਿਬ, ਮੈਂ ਕਿਹਾ ਜੀ ਮੈਂ ਵੀ ਕਵਿਤਾ, ਕਿਉਂਕਿ ਮੈਨੂੰ ਨਹੀਂ ਸੀ ਕਿ ਮੈਂ ਵੀ ਲਿਖ ਸਕਦਾ, ਕਿਉਂਕਿ ਜਦੋਂ ਤੁਹਾਡੇ ਰੋਲ ਮਾਡਲ ਪਾਤਰ ਸਾਹਿਬ ਵਰਗੇ ਹੋਣ, ਫਿਰ ਤੁਹਾਨੂੰ ਆਪਣੇ ਆਪ ਅੰਦਰੋਂ ਕੁਛ ਨਾ ਕੁਛ ਔੜਦਾ, ਪੰਜਾਬੀ 'ਚ ਕਹਿ ਲਈਏ ਤਾਂ। ਤਾਂ ਮੈਂ ਉਹਨਾਂ ਨੂੰ ਇੱਕ ਕਵਿਤਾ ਸੁਣਾਈ ਆਪਣੀ ਲਿਖ ਕੇ। ਬੜੀ ਹਿੰਮਤ ਦੀ ਗੱਲ ਹੈ ਕਿ ਪਾਤਰ ਸਾਹਿਬ ਨੂੰ ਕਵਿਤਾ ਸੁਣਾਉਣੀ, ਪਰ ਮੈਂ ਹਿੰਮਤ ਕਰ ਲਈ। ਮੈਂ ਕਿਹਾ ਜੀ ਸੌਖਾ ਜਿਹਾ ਲਿਖਿਆ, ਲਫ਼ਜ਼ ਜਿੰਨੇ ਕੁ ਮੇਰੇ ਕੋਲ ਹੈਗੇ ਨੇ ਮੈਂ ਸੁਣਾਉਣੇ ਚਾਹੁੰਦਾ। ਕਵਿਤਾ ਦਾ ਨਾਮ ਹੈ ਪੱਗ। ਅੱਜ ਮੈਂ ਸ਼ੇਅਰ ਕਰਨੀ ਚਾਹੂੰਗਾ ਉਹ। ਹਾਂ, ਇਹ ਕਿੱਸਾ ਹੈ ਪਰਸੋਂ ਰਾਤ ਦਾ, ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਆਪਣੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ। ਹਾਂ, ਇਹ ਕਿੱਸਾ ਹੈ ਪਰਸੋਂ ਰਾਤ ਦਾ, ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ। ਪਰਸੋਂ ਬਾਪੂ ਤੂੜੀ ਢੋਣ ਗਿਆ ਸੀ, ਘਰ ਆ ਕੇ ਪੱਗ ਲਾਹ ਕੇ ਨਹਾਉਣ ਗਿਆ ਸੀ। ਮੈਂ ਪੱਗ ਨੂੰ ਕਿਹਾ, ਤੂੰ ਤਾਂ ਬਾਪੂ ਦੀ ਸਰਦਾਰੀ ਹੈ, ਜਾਨ ਤੋਂ ਵੱਧ ਪਿਆਰੀ ਹੈ, ਧੀਆਂ ਦੀ ਇੱਜ਼ਤ ਤੇ ਪੁੱਤਾਂ ਦੀ ਉਡਾਰੀ ਹੈ, ਪਰ ਪਿਛਲੇ ਕੁਝ ਦਿਨਾਂ ਤੋਂ ਲੱਗਦਾ ਕੋਈ ਬਾਜ਼ੀ ਹਾਰੀ ਹੈ। ਹੌਂਕਾ ਜਿਹਾ ਭਰ ਕੇ ਪੱਗ ਬੋਲੀ, ਉਹਨੇ ਸਮਾਜ ਦੇ ਤਾਣੇ ਬਾਣੇ ਦੀ ਪਰਤ ਫੋਲੀ। ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਦੀ ਹਾਂ, ਜਿਨ੍ਹਾਂ ਪੁੱਤਾਂ ਦੀ ਮੈਂ ਉਡਾਰੀ ਹਾਂ, ਅੱਜ ਕੱਲ੍ਹ ਉਹਨਾਂ ਹੱਥੋਂ ਹੀ ਤਾਂ ਢਹਿੰਦੀ ਹਾਂ।
ਹੁਣ ਤਾਂ ਬਸ ਇੱਕ ਮਜਬੂਰੀ ਨੂੰ ਤੁਹਾਡੇ ਬਾਪੂਆਂ ਦੇ ਸਿਰ ਤੇ ਬਹਿਨੀ ਆ। ਜਿਨ੍ਹਾਂ ਧੀਆਂ ਦੀ ਮੈਂ ਇੱਜ਼ਤ ਆ, ਉਹਨਾਂ ਦੇ ਵਿਆਹ ਵੇਲੇ ਜਾਂ ਦਾਜ ਵੇਲੇ ਮੈਨੂੰ ਪੁੱਛੋ ਕਿਹਦੇ ਕਿਹਦੇ ਪੈਰੀਂ ਪੈਂਦੀ ਆ। ਜਿਵੇਂ ਸਿਵਿਆਂ 'ਚ ਬਲਦੀ ਅੱਗ ਚੰਗੀ ਨਹੀਂ ਲੱਗਦੀ, ਉਵੇਂ ਮੈਨੂੰ ਇਹ ਮਜਬੂਰ ਪੱਗ ਚੰਗੀ ਨਹੀਂ ਲੱਗਦੀ। ਇਹ ਵਰੀਆਂ, ਇਹ ਦਾਜ, ਇਹ ਰੀਤੀਆਂ, ਇਹ ਰਿਵਾਜ ਹਰ ਰੋਜ਼ ਪਤਾ ਨਹੀਂ ਕਿੰਨੀਆਂ ਪੱਗਾਂ ਰੋਲਦੇ ਨੇ। ਸਮਝ ਨਹੀਂ ਆਉਂਦੀ ਕਿਉਂ ਲੋਕ ਇੱਕ ਦੂਜਿਆਂ ਦੇ ਸਿਵਿਆਂ ਦੀਆਂ ਅੱਗਾਂ ਫਰੋਲਦੇ ਨੇ। ਹਾਂ, ਇਹ ਕਿੱਸਾ ਹੈ ਪਰਸੋਂ ਰਾਤ ਦਾ, ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਪੱਗ ਨਾਲ ਗੱਲ ਕਰਨ। ਤਾਂ ਪਾਤਰ ਸਾਹਿਬ ਮੈਨੂੰ ਕਹਿੰਦੇ, ਯਾਰ ਭਗਵੰਤ, ਮਤਲਬ ਕੀ ਕੀ ਲਈ ਫਿਰਦਾ? ਮੈਂ ਕਿਹਾ ਜੀ ਮੈਂ ਤਾਂ ਵੈਸੇ ਹੀ ਕਲਮ ਜਿਹੀ ਚਲਾਈ ਸੀ। ਨਹੀਂ ਨਹੀਂ, ਇੰਨੇ ਸੌਖੇ ਲਫ਼ਜ਼ਾਂ 'ਚ ਇੱਕ ਇਹ ਵੀ ਮਤਲਬ ਉਹਨਾਂ ਨੇ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ। ਬਾਅਦ 'ਚ ਫਿਰ ਮੈਂ ਕਾਫੀ ਕਵਿਤਾਵਾਂ ਲਿਖੀਆਂ। ਇਹ ਰੂਪ ਸ਼ਾਇਦ ਬਹੁਤ ਸਾਰੇ ਘੱਟ ਲੋਕਾਂ ਨੇ ਦੇਖਿਆ ਹੋਊਗਾ ਮੇਰਾ, ਤੇ ਆਉਣ ਵਾਲੇ ਦਿਨਾਂ 'ਚ ਕੋਸ਼ਿਸ਼ ਕਰਾਂਗੇ ਕਿ ਇਹਨੂੰ ਕਿਤਾਬ ਦੇ ਰੂਪ 'ਚ ਜਾਂ ਈ ਬੁੱਕ ਦੇ ਰੂਪ 'ਚ ਕਿਵੇਂ ਵੀ।
ਉਧਰ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਦੇ ਵੱਲੋਂ ਇੱਕ ਖਾਸ ਉਪਰਾਲਾ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਤਹਿਤ ਝੁੱਗੀਆਂ ਝੌਂਪੜੀਆਂ ਅਤੇ ਸਲਮ ਏਰੀਆ ਦੇ ਵਿੱਚ ਰਹਿਣ ਵਾਲੇ ਜ਼ਰੂਰਤਮੰਦ ਲੋਕਾਂ ਨੂੰ ਉਹਨਾਂ ਦੀ ਜ਼ਰੂਰਤ ਦਾ ਸਮਾਨ ਮੁਹੱਈਆ ਕਰਵਾਇਆ ਜਾ ਰਿਹਾ ਹੈ। ਬੀਤੇ ਦਿਨੀ ਡਿਪਟੀ ਕਮਿਸ਼ਨਰ ਦੇ ਵੱਲੋਂ ਸਥਾਨਕ ਪੰਡੋਰੀ ਰੋਡ ਦੇ ਉੱਤੇ ਸਥਾਨ ਸਲਮ ਏਰੀਆ ਵਿੱਚ ਰਹਿਣ ਵਾਲੀਆਂ ਜਿਹੜੀਆਂ ਲੋਕ ਨੇ, ਗਰੀਬ ਲੋਕ ਨੇ, ਉਹਨਾਂ ਨੂੰ ਕੰਬਲ ਅਤੇ ਹੋਰ ਸਮਾਨ ਵੰਡਿਆ ਗਿਆ ਅਤੇ ਅੱਜ ਇੱਕ ਵਾਰ ਫੇਰ ਤੋਂ ਤਿਬੜੀ ਰੋਡ ਬਾਈਪਾਸ ਦੇ ਨੇੜੇ ਬੱਸ ਸਟੈਂਡ ਕੋਲ ਅੱਜ ਫੇਰ ਤੋਂ ਇਸ ਮੁਹਿੰਮ ਨੂੰ ਜਾਰੀ ਰੱਖਿਆ ਗਿਆ। ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਨੇ ਦੱਸਿਆ ਕਿ ਉਹਨਾਂ ਨੂੰ ਕਿਸੇ ਤੋਂ ਜਾਣਕਾਰੀ ਮਿਲੀ ਸੀ ਕਿ ਇਹਨਾਂ ਝੁੱਗੀ ਝੌਂਪੜੀਆਂ ਵਿੱਚ ਰਹਿਣ ਵਾਲਿਆਂ ਦੀ ਹਾਲਤ ਬੇਹੱਦ ਮਾੜੀ ਹੈ, ਇਸ ਦੇ ਲਈ ਇਹਨਾਂ ਨੂੰ ਅੱਜ ਕੰਬਲ ਜਿਹੜੇ ਨੇ ਵੰਡੇ ਗਏ ਨੇ। ਉਹਨਾਂ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਵੀ ਸਮੇਂ-ਸਮੇਂ ਤੇ ਜ਼ਰੂਰਤਮੰਦ ਲੋਕਾਂ ਦੀ ਸਹਾਇਤਾ ਲਈ ਕਾਫੀ ਤਰ੍ਹਾਂ ਦੀਆਂ ਯੋਜਨਾਵਾਂ ਜਿਹੜੀਆਂ ਨੇ ਸ਼ੁਰੂ ਕੀਤੀਆਂ ਗਈਆਂ ਨੇ ਤੇ ਉੱਥੇ ਹੀ ਝੌਂਪੜੀ ਵਾਸੀਆਂ ਨੇ ਵੀ ਡਿਪਟੀ ਕਮਿਸ਼ਨਰ ਦੇ ਇਸ ਉਪਰਾਲੇ ਦੇ ਉੱਤੇ ਉਹਨਾਂ ਦਾ ਧੰਨਵਾਦ ਕੀਤਾ ਅਤੇ ਖੁਸ਼ੀ ਪ੍ਰਗਟ ਕੀਤੀ ਹੈ।
ਇਹ ਮੇਰੇ ਕਿਸੇ ਨੇ ਧਿਆਨ 'ਚ ਲਿਆਤਾ ਸੀ ਵੀ ਇੱਥੇ ਫਲਾਈਓਵਰ ਦੇ ਨਾਲ ਕੁਝ ਪ੍ਰਾਈਵੇਟ ਜਗ੍ਹਾ ਤੇ ਗਰੀਬ ਲੋਕ ਰਹਿ ਰਹੇ ਨੇ ਟੈਂਪਰੇਰੀ ਟੈਂਟ ਵਗੈਰਾ ਲਗਾ ਕੇ, ਕਿਉਂਕਿ ਅਸੀਂ ਸਾਰੇ ਦੇਖ ਰਹੇ ਹਾਂ ਵੀ ਠੰਡ ਬਹੁਤ ਜ਼ਿਆਦਾ ਹੈਗੀ ਆ। ਇਹਨਾਂ ਨੂੰ ਮੈਂ ਫਿਰ ਸੈਕਟਰੀ ਸਾਹਿਬ ਨੂੰ ਕਿਹਾ ਵੀ ਜਾ ਕੇ ਚੈੱਕ ਕਰੋ ਵੀ ਉੱਥੇ ਕੋਈ ਦਿੱਕਤ ਤਾਂ ਨਹੀਂ ਠੰਡ ਵਗੈਰਾ ਜਾਂ। ਉਹਨਾਂ ਨੇ ਦੱਸਿਆ ਵੀ ਉਹਨਾਂ ਨੂੰ ਕੰਬਲ ਵਗੈਰਾ ਦੀ ਜ਼ਰੂਰਤ ਹੈ। ਤਾਂ ਬਸ ਫਿਰ ਉਸ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵੀ ਜਿਹੜੇ ਗਰੀਬ ਲੋਕ ਨੇ, ਚਲੋ ਰਹਿ ਰਹੇ ਨੇ, ਆਪਣੀ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਨੇ, ਤੇ ਉਹਨਾਂ ਦੇ ਬੱਚਿਆਂ ਲਈ ਅਸੀਂ ਅੱਜ ਉਹਨਾਂ ਨੂੰ ਕੰਬਲ ਦੇਣ ਆਏ ਹਾਂ ਰੈੱਡ ਕ੍ਰੋਸ ਵਿੱਚੋਂ। ਤੇ ਇਸ ਤਰ੍ਹਾਂ ਦੇ ਉਪਰਾਲੇ ਅਸੀਂ ਰੈੱਡ ਕ੍ਰੋਸ ਚੋਂ ਕਰਦੇ ਰਹਿੰਦੇ ਹਾਂ। ਕੋਈ ਹੋਰ ਵੀ ਚੀਜ਼ ਸਾਡੇ ਧਿਆਨ 'ਚ ਆਉਂਦੀ ਹੈ, ਸ਼ਨੀਵਾਰ ਨੂੰ ਵੀ ਮੈਂ ਬਾਲ ਭਵਨ ਤੇ ਉੱਥੇ ਇੱਕ ਰਮੇਸ਼ ਮਹਾਜਨ ਜੀ ਵੱਲੋਂ ਸਲਮ ਦੇ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ, 60-70 ਬੱਚੇ ਸੀ, ਉੱਥੇ ਵੀ ਗਿਆ ਸੀ। ਇਸ ਤਰ੍ਹਾਂ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿੰਨਾ ਅਸੀਂ ਰੈੱਡ ਕਰਾਸ ਤੋਂ ਵੱਧ ਤੋਂ ਵੱਧ ਗਰੀਬਾਂ ਦਾ ਭਲਾ ਕਰ ਸਕੀਏ, ਓਨਾ ਕਰਦੇ ਰਹੀਏ। ਇਹ ਬਿਲਕੁਲ ਕਰਨੇ ਚਾਹੀਦੇ ਨੇ। ਸਰਕਾਰ ਦੀ ਵੀ ਪਾਲਿਸੀ ਹੈ ਵੀ ਅਸੀਂ ਘਰ ਵੀ ਬਣਾ ਕੇ ਦਿੰਦੇ ਹਾਂ ਪਿੰਡਾਂ 'ਚ ਤੇ ਸ਼ਹਿਰਾਂ 'ਚ ਵੀ, ਬਟ ਉਹਦੇ ਲਈ ਜ਼ਮੀਨ ਦੀ ਮਾਲਕੀ ਚਾਹੀਦੀ ਹੁੰਦੀ ਹੈ। ਤਾਂ ਉਹਦੇ ਲਈ 1,75,000 ਸਰਕਾਰ ਦਿੰਦੀ ਆ। ਉਹਦੇ ਵਿੱਚ ਵੀ ਕਾਫੀ ਹਜ਼ਾਰਾਂ ਦੀ ਗਿਣਤੀ 'ਚ ਘਰ ਬਣਾਏ ਜਾ ਰਹੇ ਨੇ। ਬਟ ਫਿਰ ਵੀ ਇਹ ਅਸੀਂ ਦੇਖਦੇ ਹਾਂ ਕਿ ਇਹ ਇੱਕ ਚੱਲਦਾ ਕੋਈ ਸਮੱਸਿਆ ਹੈਗੀ ਆ ਕਿ ਅਸੀਂ ਬਣਾਈ ਵੀ ਜਾਂਦੇ ਹਾਂ ਤੇ ਕੁਝ ਹੋਰ ਲੋਕ ਕੰਮਕਾਜ ਦੇ ਸਿਲਸਿਲੇ 'ਚ ਆ ਜਾਂਦੇ ਨੇ, ਉਹਨਾਂ ਨੂੰ ਨਹੀਂ ਘਰ ਮਿਲਦਾ, ਕਿਰਾਇਆ ਨਹੀਂ ਅਫੋਰਡ ਕਰ ਸਕਦੇ ਹੁੰਦੇ ਆ, ਤਾਂ ਉਹ ਇੱਕ ਟੈਂਪਰੇਰੀ ਅਰੇਂਜਮੈਂਟ ਕਰਦੇ ਨੇ। ਅਸੀਂ ਸਾਰੇ ਐਸਡੀਐਮਸ ਨੂੰ ਵੀ ਕਿਹਾ ਹੋਇਆ ਵੀ ਨਾਈਟ ਸ਼ੈਲਟਰ ਵਗੈਰਾ ਬਣਾਓ, ਕਿਉਂਕਿ ਠੰਡ ਹੈ। ਐਟਲੀਸਟ ਅਸੀਂ ਜੇ ਪੱਕਾ ਘਰ ਨਹੀਂ ਦੇ ਸਕਦੇ ਇਮੀਡੀਏਟਲੀ, ਤਾਂ ਉਹਨਾਂ ਨੂੰ ਕੋਈ ਟੈਂਪਰੇਰੀ ਸਟਰਕਚਰ ਬਣਾ ਕੇ ਦਈਏ ਜਿੱਥੇ ਉਹ ਰਹਿ ਸਕਣ। ਤੇ ਜਿੱਥੇ ਲੋਕ ਇਸ ਤਰ੍ਹਾਂ ਆਪਣੇ ਆਪ ਬਣਾ ਕੇ ਰਹਿ ਰਹੇ ਆ, ਉਹਨਾਂ ਨੂੰ ਐਟਲੀਸਟ ਜੋ ਅਸੀਂ ਮਿਨੀਮਮ ਫੈਸਿਲਿਟੀ ਪ੍ਰੋਵਾਈਡ ਕਰ ਸਕਦੇ ਹਾਂ, ਪ੍ਰੋਵਾਈਡ। ਮੈਂ ਐਸਡੀਐਮਸ ਨੂੰ ਕਿਹਾ ਸੀਗਾ ਵੀ ਇਹ ਚੈੱਕ ਕਰਨ, ਤੇ ਮੈਨੂੰ ਤਾਂ ਇਹੀ ਰਿਪੋਰਟ ਆਈ ਹੈ ਕਿ ਉਹ ਠੀਕ ਕੰਮ ਕਰ ਰਹੇ ਆ, ਬਟ ਫਿਰ ਦੁਬਾਰਾ ਇਹਨੂੰ ਚੈੱਕ ਕਰਾ ਲਾਂਗੇ।
मैं तो सर यही कहना चाहता हूँ कि हम लोग यूपी से आए हैं, जिस तरह से इधर रहते हैं हम लोगों के लिए बहुत कुछ करते हैं और इधर बहुत कुछ मिलता है, जो सर्दियों में बहुत ज़्यादा हम लोगों को आराम भी मिलता है। आप लोगों जैसे इंसान हैं तो हम लोगों को बहुत ज़्यादा मदद मिलती है। उससे हमको यही सीख मिलती है कि जितना प्यार मिलता है हमारा तो यही है, हम लोगों का आशीर्वाद हमेशा उनके साथ बना रहे।
ਖਬਰ ਅੰਮ੍ਰਿਤਸਰ ਤੋਂ ਹੈ, ਜਿੱਥੇ ਮਾਘੀ ਦੀ ਸਵੇਰੇ ਹੀ ਜੁਝਾਰ ਐਵਨਿਊ ਦੇ ਵਿੱਚ ਬਲਾਸਟ ਹੋਣ ਦੀ ਖਬਰ ਸਾਹਮਣੇ ਆਈ। ਇਸ ਸੰਬੰਧੀ ਮੌਕੇ ਤੇ ਹੀ ਵੱਖ-ਵੱਖ ਪੁਲਿਸ ਦੀਆਂ ਟੀਮਾਂ ਤੇ ਮੀਡੀਆ ਮੌਕਾ ਸਥਲ ਤੇ ਪਹੁੰਚਿਆ ਅਤੇ ਬਲਾਸਟ ਦੀ ਜਾਣਕਾਰੀ ਜੁਝਾਰ ਐਵਨਿਊ ਗਲੀ ਨੰਬਰ 1 ਦੇ ਵਿੱਚ ਸਥਿਤ ਇੱਕ ਘਰ ਤੋਂ ਸਾਹਮਣੇ ਆਈ ਸੀ। ਜਦੋਂ ਇਸ ਸੰਬੰਧੀ ਪੁਲਿਸ ਨੇ ਸਾਰੀ ਮਾਮਲੇ ਦੀ ਜਾਂਚ ਕੀਤੀ ਤਾਂ ਪਤਾ ਚੱਲਿਆ ਕਿ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਘਰ ਦੇ ਵਿੱਚ ਇੱਕ ਕੱਚ ਦੀ ਬੋਤਲ ਸੁੱਟੀ ਗਈ ਸੀ, ਜਿਸ ਨਾਲ ਇਹ ਧਮਾਕਾ ਹੋਇਆ ਅਤੇ ਇਸ ਘਰ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੱਡਾ ਬਲਾਸਟ ਨਹੀਂ ਹੋਇਆ, ਸਿਰਫ ਇੱਕ ਕੱਚ ਦੀ ਬੋਤਲ ਟੁੱਟੀ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸੋਸ਼ਲ ਮੀਡੀਆ ਤੋਂ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਅੰਮ੍ਰਿਤਸਰ ਦੇ ਵਿੱਚ ਜੁਝਾਰ ਐਵਨਿਊ ਦੇ ਵਿੱਚ ਬਲਾਸਟ ਹੋਇਆ ਅਤੇ ਖਬਰ ਸੁਣਦਿਆਂ ਹੀ ਮੌਕੇ ਤੇ ਪਹੁੰਚੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਦੀ ਜਾਂਚ ਕਰਵਾਈ ਤਾਂ ਪਤਾ ਲੱਗਿਆ ਕਿ 112 ਨੰਬਰ ਦੇ ਉੱਤੇ ਪੁਲਿਸ ਨੂੰ ਕੰਪਲੇਂਟ ਆਈ ਸੀ ਕਿ ਇੱਕ ਘਰ ਦੇ ਵਿੱਚ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਬੋਤਲ ਸੁੱਟੀ ਗਈ ਹੈ। ਜਦੋਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਬਲਾਸਟ ਦੀ ਜਿਹੜੀ ਜਾਣਕਾਰੀ ਸੀ ਉਹ ਇੱਕ ਮਹਿਜ਼ ਅਫਵਾਹ ਸੀ ਅਤੇ ਝੂਠੀ ਜਾਣਕਾਰੀ ਜਿਹੜੀ ਆ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਬਲਾਸਟ ਜਿਹੜਾ ਨਹੀਂ ਹੋਇਆ, ਇਹ ਦਾਅਵਾ ਜਿਹੜਾ ਪੁਲਿਸ ਅਧਿਕਾਰੀਆਂ ਵੱਲੋਂ ਕੀਤਾ ਗਿਆ ਹੈ। ਪਰਿਵਾਰਕ ਮੈਂਬਰਾਂ ਨੇ ਵੀ ਇਸ ਗੱਲ ਤੇ ਪੁਸ਼ਟੀ ਜ਼ਾਹਿਰ ਕੀਤੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਬਲਾਸਟ ਜਿਹੜਾ ਘਰ ਦੇ ਵਿੱਚ ਨਹੀਂ ਹੋਇਆ, ਸਿਰਫ ਇੱਕ ਬੋਤਲ ਜਿਹੜੀ ਹੈ ਕੱਚ ਦੀ ਘਰ ਦੇ ਵਿੱਚ ਟੁੱਟੀ ਸੀ, ਜਿਸ ਦੀ ਜਾਣਕਾਰੀ ਅਸੀਂ ਪੁਲਿਸ ਨੂੰ ਦਿੱਤੀ ਸੀ।
112 ਤੇ ਇੱਕ ਫੋਨ ਆਇਆ ਸੀ ਵੀ ਇਹਨਾਂ ਦੇ ਘਰ 'ਚ ਇਹਨਾਂ ਦੇ ਵਾਈਫ ਸਵੇਰੇ ਜਦੋਂ ਗਏ, ਉਹਨਾਂ ਦੇਖਿਆ ਇੱਕ ਬੋਟਲ ਟੁੱਟੀ ਹੋਈ ਹੈ ਵਿਸਕੀ ਦੀ। ਜਦੋਂ ਪਤਾ ਲੱਗਿਆ ਤਾਂ ਸਾਡੇ ਚੌਂਕੀ ਇੰਚਾਰਜ ਇੱਥੇ ਆਏ, ਮੁੜ ਕੇ ਡੀਐਸਪੀ ਸਾਹਿਬ ਇੱਥੇ ਆਏ। ਫਿਰ ਆ ਜਦੋਂ ਆ ਰਿਊਮਰ ਫੈਲਣੀ ਸ਼ੁਰੂ ਹੋ ਗਈ ਜੀ ਕੋਈ ਧਮਾਕਾ ਹੋਇਆ, ਤਾਂ ਪਰਸਨਲੀ ਮੈਂ ਆਇਆ ਵੀ ਜਾ ਕੇ ਦੇਖਾਂ। ਬੜਾ ਕਲੀਅਰ ਕੱਟ ਅਸੀਂ ਇੱਥੇ ਵੈਰੀਫਾਈ ਕੀਤਾ, ਇੱਥੇ ਕੋਈ ਧਮਾਕਾ ਨਹੀਂ ਹੋਇਆ। ਬੋਟਲ ਟੁੱਟੀ, ਉਹਨਾਂ ਨੇ ਕੰਪਲੇਂਟ ਦਿੱਤੀ ਆ, ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ। ਜਦੋਂ ਕਿ ਉਹਨਾਂ ਨੇ ਦੱਸਿਆ ਵੀ ਸਾਡੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਕੋਈ ਸਾਨੂੰ ਅਦਰਵਾਈਜ਼ ਕੋਈ ਕਾਲ, ਕੋਈ ਐਕਸਟੋਰਸ਼ਨ ਕਾਲ, ਇਦਾਂ ਦਾ ਕੋਈ ਮੈਟਰ ਨਹੀਂ ਹੈਗਾ। ਤੁਸੀਂ ਮਤਲਬ ਜੇ ਆਪਣੀ ਤਸੱਲੀ ਕਰਨੀ ਚਾਹੁੰਦੇ ਆ ਜ਼ਿਆਦਾ ਤਾਂ ਤੁਸੀਂ ਕੰਪਲੇਨੈਂਟ ਨਾਲ ਵੀ ਗੱਲ ਕਰ ਸਕਦੇ ਹੋ। ਮਤਲਬ ਮੈਂ ਇਹਨੂੰ ਪਰਸਨਲ ਤੌਰ ਤੇ ਵੈਰੀਫਾਈ ਕਰ ਲਿਆ, ਕੋਈ ਧਮਾਕੇ ਦੀ ਆਵਾਜ਼ ਨਹੀਂ, ਕੋਈ ਇਦਾਂ ਦਾ ਕੋਈ ਬਲਾਸਟ ਜਿਹੜੀ ਆ ਰਿਊਮਰ ਚੱਲ ਰਹੀ ਸੀ, ਉਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਸਰ, ਦੱਸਿਆ ਜਾ ਰਿਹਾ ਕਿ ਰਾਤ ਦੇ ਟਾਈਮ ਇਹ ਧਮਾਕਾ ਹੋਇਆ ਜੀ।
ਨਹੀਂ ਜੀ, ਮੈਂ ਹੁਣ ਅੰਦਰੋਂ ਤੁਹਾਡੇ ਸਾਹਮਣੇ ਪਹਿਲਾਂ ਜਦੋਂ ਮੈਂ ਆਇਆ, ਮੈਂ ਤੁਹਾਨੂੰ ਪਹਿਲਾਂ ਕਿਹਾ ਮੈਂ ਫੇਰ ਹੀ ਗੱਲ ਕਰੂੰਗਾ ਜੀ। ਮੈਂ ਪਹਿਲਾਂ ਮੌਕਾ ਦੇਖ ਲਵਾਂ। ਮੈਂ ਜਾ ਕੇ ਕੰਪਲੇਂਟੈਂਟ ਨਾਲ ਹੀ ਪਹਿਲਾਂ ਗੱਲ ਕੀਤੀ।
112 ਤੇ ਜਦੋਂ ਇਹਨਾਂ ਨੇ ਕਾਲ ਕੀਤੀ ਤੇ ਉੱਥੇ ਵੀ ਕਹਿੰਦੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਧਮਾਕਾ ਹੋਇਆ ਘਰ ਦੇ ਵਿੱਚ।
ਨਹੀਂ। ਨਹੀਂ।
ਇੱਦਾਂ ਦੀ ਆਈ ਸਾਹਮਣੇ?
ਨਹੀਂ, 112 ਤੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਉਹਨਾਂ ਤੇ ਇਹ ਕਿਹਾ ਵੀ ਸਾਡੇ ਬੋਟਲ ਤੋੜ ਕੇ ਅੰਦਰ ਪਈ ਆ ਵੀ ਉਹ ਇਸ ਕਰਕੇ ਜਦੋਂ ਉਹਨਾਂ ਸਿੰਪਲ ਕੰਪਲੇਂਟ ਆ, ਮੈਂ ਰਿਟਨ ਕੰਪਲੇਂਟ ਵੀ ਦੇਖ ਲਈ।
ਜੀ।
ਬੋਤਲ ਤੋੜ ਕੇ ਗਿਆ ਇਹਨਾਂ ਦੇ ਘਰ
ਤੇ ਆਪ ਤੋੜੀ ਇਹਨਾਂ ਨੇ ਕੋਈ ਲੜਾਈ ਝਗੜਾ?
ਨਹੀਂ, ਦੇਖੋ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਨਾ ਜੀ, ਇੱਥੇ ਹਜੇ ਕਮੈਂਟ ਕਰਨਾ ਟੂ ਅਰਲੀ ਆ ਵੀ ਅਸੀਂ ਕਹਿ ਦਈਏ ਉਹਨਾਂ ਨੇ, ਜੇ ਉਹਨਾਂ ਨੇ ਆਪ ਤੋੜ ਕੇ ਸੁੱਟੀ ਹੋਵੇ ਤਾਂ ਫਿਰ ਤਾਂ ਦੱਸ ਦੇਣ। ਬੋਤਲ ਤਾਂ ਦੇਖੋ ਬਾਹਰੋਂ ਕਿਸੇ ਨੇ ਸੁੱਟੀ ਆ ਜਾਂ ਡਿੱਗੀ ਆ, ਮਤਲਬ ਇਹ ਇਨਵੈਸਟੀਗੇਟ ਕਰਨਾ।
ਸਾਹਮਣੇ ਆਈ ਸਰ?
ਸਰ, ਘਰ ਕਿਹਦਾ ਕੰਮ ਕੀ ਕਰਦੇ ਹੈਗੇ?
ਕਾਰੋਬਾਰ
ਇਹ ਟਰਾਂਸਪੋਰਟ ਦਾ ਕੰਮ ਕਰਦੇ ਆ ਹੁਣ ਤਾਂ, ਮਤਲਬ ਸੀ ਇਹਨਾਂ ਦਾ ਪੁਰਾਣਾ ਜਿਹੜਾ ਕੰਮ, ਹੁਣ ਇਹਨਾਂ ਦੇ ਵਾਈਫ ਆਈਲੈਟ ਸੈਂਟਰ 'ਚ ਨੇ ਵਰਕ ਕਰਦੇ। ਜਦੋਂ ਉਹੀ ਨਿਕਲੇ ਉਹਨਾਂ ਨੇ।
ਸਰ, ਸੀਸੀਟੀਵੀ ਸਾਹਮਣੇ ਸੀਸੀਟੀਵੀ
ਖਾਲੀ
ਬੋਤਲ ਜਾਂ ਭਰੀ ਸੀ? ਬੋਤਲ ਦੇ ਵਿੱਚ ਕੋਈ ਚੀਜ਼ ਸੀ ਜਿਹੜਾ ਇੰਨਾ
ਨਹੀਂ, ਕੋਈ ਧਮਾਕੇ, ਮੈਂ ਫਿਰ ਬਾਰ-ਬਾਰ ਰਿਪੀਟ ਕਰ ਰਿਹਾ ਜੀ, ਧਮਾਕਾ ਨਹੀਂ ਹੋਇਆ।
ਪਰ ਆਂਢ ਗੁਆਂਢ ਦਾ ਕਹਿਣਾ ਕਈਆਂ ਦਾ ਕਿ ਸਰ ਦਰਦ ਜ਼ਬਾਨ।
ਫਿਰ ਦੇਖੋ ਜੀ, ਅਸੀਂ ਤਾਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਤੁਹਾਨੂੰ ਉਹਦੇ ਬਾਰੇ ਦੱਸ ਸਕਦੇ ਹਾਂ। ਜਿਹੜਾ ਆਂਢ ਗੁਆਂਢ ਵਾਲਾ ਦੱਸ ਰਿਹਾ, ਉਹਨੂੰ ਸਾਡੇ ਕੋਲ ਆਇਆ, ਅਸੀਂ ਪੁੱਛ ਲੈਂਦੇ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਬੋਤਲ ਸੁੱਟਣ ਦੀ ਕੋਈ?
ਅਸੀਂ ਸੀਸੀਟੀਵੀਜ਼ ਦੇਖ ਰਹੇ ਹਾਂ ਜੀ, ਉਹ just part of investigation.
Sir, ਪਹਿਲਾਂ ਵੀ ਕਈ ਧਮਾਕੇ ਹੋ ਚੁੱਕੇ ਨੇ ਪਰ ਪੁਲਿਸ ਦੱਸਦੀ ਨਹੀਂ ਆ। ਅੱਜ ਤੁਸੀਂ ਕਹਿ ਰਹੇ ਹੋ ਕਿ ਬੋਤਲ ਫਟੀ ਹੈ ਜੀ।
ਚਲੋ ਜੀ, ਮੈਂ ਇੱਥੇ ਤਾਂ ਮੇਰਾ ਕੋਈ ਕਮੈਂਟ ਨਹੀਂ। ਜਿੰਨੇ ਧਮਾਕੇ ਹੋਏ ਆ ਜਾਂ ਜਿਨ੍ਹਾਂ ਨੇ ਕੀਤੇ, ਉਹ ਤਕਰੀਬਨ ਆਲਮੋਸਟ 99% ਟਰੇਸ ਨੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ
ਮੈਨੂੰ ਪਤਾ ਨਹੀਂ, ਸਾਨੂੰ ਸਵੇਰੇ 8 ਵਜੇ ਪਤਾ ਲੱਗਾ, ਰਾਤ ਨੂੰ ਪਤਾ ਲੱਗਾ, ਰਾਤ ਨੂੰ ਪਤਾ।
ਧਮਾਕੇ ਦੀ ਆਵਾਜ਼ ਅਫਵਾਹ ਵਾ ਜਾਂ ਫਿਰ ਆਵਾਜ਼
ਆਈ ਨਹੀਂ ਆਵਾਜ਼, ਸਾਨੂੰ ਸਵੇਰੇ ਪਤਾ ਲੱਗਾ।
ਪਰ ਸਰ, ਇੱਧਰ ਆਵਾਜ਼ ਆਈ ਬਾਹਰ ਗੁਆਂਢੀ ਤੁਹਾਡੇ ਕਹਿ ਰਹੇ ਸਰ, ਅੱਗ ਲੱਗੇ।
ਗੁਆਂਢੀਆਂ ਨੂੰ ਪੁੱਛ ਲਓ, ਗੁਆਂਢੀਆਂ ਨੂੰ ਪੁੱਛ ਲਓ ਫਿਰ।
ਉਹ ਚੱਲ ਯਾਰ ਕਰਦੀ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਗੱਲ
ਮੋਗਾ ਜ਼ਿਲ੍ਹੇ ਦੇ ਪਿੰਡ ਰੌਕੇ ਕਲਾਂ ਵਿਖੇ ਮਾਨਸਿਕ ਪਰੇਸ਼ਾਨੀ ਚੱਲਦਿਆਂ 35 ਸਾਲਾ ਗਗਨਦੀਪ ਸਿੰਘ ਨਾਮੀ ਨੌਜਵਾਨ ਨੇ ਖੁਦ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਸ ਨੌਜਵਾਨ ਨੇ ਬੀਤੇ ਦਿਨੀ ਆਪਣੇ ਘਰ ਦੇ ਵਿੱਚ ਆਪਣੇ ਲਾਇਸੈਂਸੀ ਹਥਿਆਰ ਦੇ ਨਾਲ ਆਪਣੇ ਆਪ ਨੂੰ ਗੋਲੀ ਮਾਰੀ ਹੈ, ਜਿਸ ਤੋਂ ਬਾਅਦ ਉਸ ਨੂੰ ਜ਼ਖਮੀ ਹਾਲਤ ਵਿੱਚ ਮੋਗਾ ਦੇ ਇੱਕ ਪ੍ਰਾਈਵੇਟ ਹਸਪਤਾਲ ਵੀ ਲਿਜਾਂਦਾ ਗਿਆ, ਪਰ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਮ੍ਰਿਤਕ ਦੇ ਦੋ ਛੋਟੇ-ਛੋਟੇ ਬੱਚੇ ਨੇ ਅਤੇ ਮ੍ਰਿਤਕ ਗਗਨਦੀਪ ਸਿੰਘ ਅਮਰੀਕਾ ਦੇ ਵਿੱਚ ਵੀ 5 ਸਾਲ ਲਗਾ ਕੇ ਭਾਰਤ ਵਾਪਸ ਆਇਆ ਸੀ। ਪੁਲਿਸ ਦੇ ਵੱਲੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ।
ਜਾਣਕਾਰੀ ਦੇ ਅਨੁਸਾਰ ਮ੍ਰਿਤਕ ਗਗਨਦੀਪ ਸਿੰਘ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ, ਪਿਛਲੇ 5 ਸਾਲ ਤੋਂ ਕੰਮ ਕਰ ਰਿਹਾ ਸੀ। ਦੱਸਿਆ ਜਾ ਰਿਹਾ ਕਿ ਗਗਨਦੀਪ ਦੀ ਅਮਰੀਕਾ ਦੇ ਵਿੱਚ ਕੰਮ ਨੂੰ ਲੈ ਕੇ ਸੈਟਿੰਗ ਨਹੀਂ ਬੈਠੀ ਅਤੇ ਉਹ 5 ਸਾਲ ਲਗਾ ਕੇ ਅਮਰੀਕਾ ਤੋਂ ਵਾਪਸ ਆਪਣੇ ਘਰ ਪਰਤ ਗਿਆ। ਪਿਛਲੇ 2 ਮਹੀਨੇ ਪਹਿਲਾਂ ਹੀ ਉਹ ਆਪਣੇ ਘਰ ਆਇਆ ਸੀ। ਦੱਸਿਆ ਵੀ ਜਾ ਰਿਹਾ ਕਿ ਉਸ ਨੇ ਲੋਕਾਂ ਤੋਂ ਕਾਫੀ ਕਰਜ਼ਾ ਲਿਆ ਹੋਇਆ ਸੀ ਤੇ ਜਦੋਂ ਲੋਕ ਉਸ ਕੋਲੋਂ ਪੈਸੇ ਮੰਗਣ ਆਉਂਦੇ ਸੀ ਤਾਂ ਉਸ ਦੀ ਦਿਮਾਗੀ ਹਾਲਤ ਜਿਹੜੀ ਹੈ ਉਹ ਖਰਾਬ ਹੋ ਗਈ, ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ ਅਤੇ ਫਿਰ ਉਸਨੇ ਆਪਣੀ ਲਾਇਸੈਂਸੀ ਰਿਵਾਲਵਰ ਦੇ ਨਾਲ ਖੁਦ ਨੂੰ ਹੀ ਗੋਲੀ ਮਾਰ ਲਈ, ਜਿਸ ਨੂੰ ਇਲਾਜ ਦੇ ਲਈ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ।
ਮੇਰੇ ਨਗਰ ਰੌਕੇ ਕਲਾਂ ਵਿੱਚ ਬਹੁਤ ਦੁਖਦਾਈ ਘਟਨਾ ਹੋਈ ਹੈ ਜੀ। ਮੇਰਾ ਦੋਸਤ ਆ ਗੁਰਮੇਲ ਸਿੰਘ, ਉਹਦਾ ਲੜਕਾ ਸੀਗਾ ਗਗਨਦੀਪ ਸਿੰਘ ਜੀ। ਪਿਛਲੇ ਕੁਝ ਸਮੇਂ ਉਹ 5 ਸਾਲ ਅਮਰੀਕਾ ਵੀ ਲਾ ਕੇ ਆਇਆ ਸੀਗਾ ਅਤੇ ਘਰੇਲੂ ਪਰੇਸ਼ਾਨੀਆਂ ਕਰਕੇ ਅਤੇ ਆਰਥਿਕ ਤੰਗੀ ਹੋਣ ਕਰਕੇ, ਆਪਾਂ ਨੂੰ ਪਤਾ ਵੀ ਕਿਸਾਨੀ ਦਾ ਕੀ ਹਾਲ ਹੈ। ਪਰਿਵਾਰ ਨੇ ਪਹਿਲਾਂ ਜ਼ਮੀਨ ਵੇਚਤੀ ਸੀ, ਉਸ ਤੋਂ ਬਾਅਦ ਕਰਜ਼ਾ ਦੇਣਾ ਸੀ। ਇਹਨਾਂ ਟੈਨਸ਼ਨਾਂ ਕਰਕੇ, ਮਾਨਸਿਕ ਪਰੇਸ਼ਾਨੀ ਕਰਕੇ, ਉਹਨੇ ਆਪਦੀ ਦਿਮਾਗੀ ਪਰੇਸ਼ਾਨੀ ਕਰਕੇ ਇਹ ਜਿਹੜੀ ਆਪਦੇ ਲਾਇਸੈਂਸੀ ਰਿਵਾਲਵਰ ਦੇ ਨਾਲ 11 ਤਰੀਕ ਨੂੰ ਫਾਇਰ ਮਾਰ ਕੇ ਅਤੇ ਆਪਦੀ ਆਤਮ ਹੱਤਿਆ ਕਰ ਲਈ।
ਤੇ ਸੁਣਨ ਦੇ ਵਿੱਚ ਆਇਆ ਉਹਦੇ ਫਾਦਰ ਸਾਹਿਬ ਵੀ ਜੇਲ੍ਹ ਦੇ ਵਿੱਚ ਆ, ਉਹ ਕਿਸ ਮਾਮਲੇ ਦੇ ਵਿੱਚ ਗਏ ਆ?
ਉਹ ਜੀ ਤੁਹਾਨੂੰ ਪਤਾ ਪਿੰਡ ਦੇ ਵਿੱਚ ਘਰੇਲੂ ਮਜਬੂਰੀਆਂ, ਕੋਈ ਪੈਸੇ ਦਾ ਲੈਣ ਦੇਣ ਸੀਗਾ, ਉਹ ਲੈਣ ਦੇਣ ਦੇ ਵਿੱਚ ਕੋਈ ਕੇਸ ਕੀਤਾ ਹੋਇਆ ਸੀ, ਕੇਸ ਦੇ ਵਿੱਚ ਉਹਨਾਂ ਨੂੰ ਫਿਰ ਜੇਲ੍ਹ ਜਾਣਾ ਪਿਆ ਜੀ।
ਸੁਣਨ ਦੇ ਵਿੱਚ ਇਹ ਹੈ ਕਿ ਉਹਨਾਂ ਕਰਕੇ ਹੀ ਇਹਨਾਂ ਜਿਹੜਾ ਇੰਨਾ ਵੱਡਾ ਕਦਮ ਚੱਕਿਆ ਗਿਆ।
ਹਾਂਜੀ, ਉਹਨਾਂ ਦੀ ਵੀ ਪਰੇਸ਼ਾਨੀ ਸੀਗੀ ਕਿਉਂਕਿ ਉਹ ਕਰਜ਼ੇ ਦਾ ਕਰਕੇ ਉਹ ਜੇਲ੍ਹ 'ਚ ਸੀਗਾ, ਕਰਜ਼ੇ ਕਾਰਨ ਹੀ ਉਹਨਾਂ ਨੂੰ ਇਹ ਮਾਨਸਿਕ ਪਰੇਸ਼ਾਨੀ ਸੀਗੀ ਜੀ। ਮਾਨਸਿਕ ਪਰੇਸ਼ਾਨੀ ਕਰਕੇ ਇੱਕ ਕਰਜ਼ੇ ਦਾ ਸੀ ਵੱਧ ਸੀਗਾ ਜੀ ਬੋਝ ਉੱਤੇ, ਕਿਉਂਕਿ ਜ਼ਮੀਨ ਜਾਇਦਾਦ ਹੈ ਨਹੀਂ ਸੀਗਾ, ਕਰਜ਼ਾ ਮੋੜਨ ਦੇ ਅਸਮਰੱਥ ਸੀਗਾ, ਇਸ ਕਰਕੇ ਉਹਨਾਂ ਨੇ ਇਹ ਜਿਹੜਾ ਕਦਮ ਚੁੱਕਿਆ।
ਹਾਂਜੀ, ਮਿਤੀ 11/1/25 ਨੂੰ ਗਗਨਦੀਪ ਸਿੰਘ ਧਾਲੀਵਾਲ ਪੁੱਤਰ ਗੁਰਮੇਲ ਸਿੰਘ ਵਾਸੀ ਰੌਕੇ ਕਲਾਂ, ਥਾਣਾ ਬੱਧਨੀ ਕਲਾਂ ਵੱਲੋਂ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਆਪਣੇ ਗੋਲੀ ਮਾਰ ਲਈ ਸੀ ਮਾਨਸਿਕ ਪਰੇਸ਼ਾਨੀ ਕਾਰਨ, ਜਿਸ ਦੀ ਕੱਲ੍ਹ ਮਿਤੀ 12/1/25 ਨੂੰ ਮੋਗਾ ਮੈਡੀਸਿਟੀ ਹਸਪੀਟਲ ਇਲਾਜ ਦੌਰਾਨ ਮੌਤ ਹੋ ਗਈ ਹੈ। ਉਸ ਸੰਬੰਧੀ ਮ੍ਰਿਤਕ ਗਗਨਦੀਪ ਸਿੰਘ ਦੀ ਪਤਨੀ ਸੁਖਦੀਪ ਕੌਰ ਦੇ ਬਿਆਨ ਤੇ ਅਸੀਂ 194 BNSS ਦੀ ਕਾਰਵਾਈ ਕਰ ਰਹੇ ਹਾਂ।
ਉਧਰ ਫਾਜ਼ਿਲਕਾ ਫਿਰੋਜ਼ਪੁਰ ਹਾਈਵੇ ਦੇ ਉੱਤੇ ਪਿੰਡ ਬਹਿਕ ਖਾਸ ਨੇੜੇ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ। ਇੱਕ ਤੇਜ਼ ਰਫ਼ਤਾਰ ਟਰਾਲੀ ਨੇ ਤਿੰਨ ਸਬਜ਼ੀ ਵੇਚਣ ਵਾਲੇ ਵਿਕਰੇਤਾਵਾਂ ਨੂੰ ਕੁਚਲ ਕੇ ਰੱਖ ਦਿੱਤਾ, ਜਿਸ ਕਰਕੇ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੋ ਗੰਭੀਰ ਜ਼ਖਮੀ ਨੇ। ਮ੍ਰਿਤਕ ਦੀ ਪਹਿਚਾਣ ਬਲਵਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਇੱਕ ਛੋਟੀ ਬੱਚੀ ਦਾ ਪਿਤਾ ਹੈ। ਜ਼ਖਮੀਆਂ ਦੇ ਵਿੱਚੋਂ ਰਾਮੂ ਦੀਆਂ ਦੋਵੇਂ ਲੱਤਾਂ ਟੁੱਟ ਗਈਆਂ ਨੇ, ਜਿਸ ਦੀ ਹਾਲਤ ਬੇਹੱਦ ਨਾਜ਼ੁਕ ਹੈ। ਫਰੀਦਕੋਟ ਰੈਫਰ ਜਿਹੜਾ ਉਸ ਨੂੰ ਕੀਤਾ ਗਿਆ ਹੈ। ਤੀਜਾ ਜ਼ਖਮੀ, ਜਿਸ ਦਾ ਨਾਮ ਸੰਦੀਪ ਕੁਮਾਰ ਦੱਸਿਆ ਗਿਆ ਹੈ, ਮੋਢੇ ਦੀ ਹੱਡੀ ਟੁੱਟਣ ਕਰਕੇ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾਇਆ ਗਿਆ ਹੈ। ਘਟਨਾ ਦਾ ਸ਼ਿਕਾਰ ਹੋਏ ਸੰਦੀਪ ਕੁਮਾਰ ਨੇ ਦੱਸਿਆ ਕਿ ਉਹ ਤਿੰਨੋਂ ਆਪਣੀ ਰੇਹੜੀ ਦੇ ਉੱਤੇ ਸਬਜ਼ੀ ਵੇਚ ਕੇ ਪਿੰਡ ਤੋਂ ਵਾਪਸ ਆ ਰਹੇ ਸੀ ਤਾਂ ਰਸਤੇ ਦੇ ਵਿੱਚ ਉਸ ਦੀ ਜਗਾੜੂ ਰੇਹੜੀ ਦਾ ਇੰਜਣ ਬੈਲਟ ਜਿਹੜਾ ਟੁੱਟ ਗਿਆ। ਜਦੋਂ ਉਹ ਸੜਕ ਕਿਨਾਰੇ ਆਪਣੀ ਰੇਹੜੀ ਦੀ ਬੈਲਟ ਦੀ ਮੁਰੰਮਤ ਕਰ ਰਿਹਾ ਸੀ ਤਾਂ ਪਿੱਛੋਂ ਆ ਰਹੀ ਇੱਕ ਤੇਜ਼ ਰਫ਼ਤਾਰ ਟਰਾਲੀ ਨੇ ਉਸ ਨੂੰ ਟੱਕਰ ਮਾਰ ਦਿੱਤੀ। ਮ੍ਰਿਤਕ ਦੇ ਪਿਤਾ ਜਰਨੈਲ ਸਿੰਘ ਅਤੇ ਸਥਾਨਕ ਸਬਜ਼ੀ ਵਪਾਰੀ ਰਾਜਕੁਮਾਰ ਨੇ ਪੁਲਿਸ ਤੋਂ ਫਰਾਰ ਡਰਾਈਵਰ ਨੂੰ ਗ੍ਰਿਫਤਾਰ ਕਰਨ ਦੀ ਅਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਘਟਨਾ ਦੇ ਵਿੱਚ ਇੱਕ ਪਰਿਵਾਰ ਦਾ ਦੀਵਾ ਬੁਝ ਗਿਆ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਫਰਾਰ ਡਰਾਈਵਰ ਦੀ ਲਗਾਤਾਰ ਭਾਲ ਜਾਰੀ ਹੈ।
ਸਰ, ਅਸੀਂ ਸਭ ਮਜ਼ਦੂਰੀ ਕਰਨੇ, ਸਬਜ਼ੀ ਵੇਚਣ ਜਾਂਦੇ ਹਾਂ ਪਿੰਡਾਂ 'ਚ ਤੇ ਰਾਤੀ ਆ ਰਹੇ ਸੀਗੇ, ਇੱਕ ਗੱਡੀ ਦੇ ਬੈਲਟ ਟੁੱਟ ਗਿਆ ਤੇ ਬੈਲਟ ਚੜਾ ਕੇ ਟੁਰਨ ਲੱਗੇ ਆ, ਮਗਰੋਂ ਘੋੜਿਆਂ ਨੇ ਐਂ ਜ਼ਬਰਦਸਤ ਠੋਕ ਕੇ ਲਿਆ ਕੇ ਇੱਕ ਸਾਡਾ ਬੰਦਾ ਤਾਂ ਮੌਕੇ 'ਤੇ ਖਤਮ ਹੋ ਗਿਆ, ਇੱਕ ਨੂੰ ਥੱਲੋਂ ਕੱਢਿਆ ਤਾਂ ਮੈਂ ਵੀ ਬਹੁਤ ਮੁਸ਼ਕਿਲ ਬਚਿਆ ਤੇ ਘੋੜੇ ਵਾਲਾ ਨੂੰ ਪਤਾ ਨਹੀਂ ਲੱਗਿਆ ਕਿੱਥੇ ਗਿਆ।
ਇਹ ਕਿੱਥੇ ਕਰਕੇ ਹੋਇਆ ਹਾਦਸਾ?
ਇਹ ਹਾਦਸਾ ਹੋਇਆ ਜੀ ਇੱਥੇ ਬੈਕਾਂ ਦੇ ਕੋਲ ਪੰਪ ਦੇ ਨੇੜੇ।
ਦੇਣ ਵਾਲਾ ਵੀ ਨਹੀਂ ਹੈਗਾ ਸੀ, ਜੇ ਕੁਛ ਹੋ ਜਾਂਦਾ ਤਾਂ ਮੈਂ ਕੀ ਕਰਦੀ? ਇਹਦਾ ਬੱਚਾ ਇੱਕੋ ਹੈਗਾ ਸੀ।
ਇਹ ਰੋਜ਼ ਜਾਂਦਾ ਕੰਮ ਤੇ?
ਹਾਂਜੀ, ਰੋਜ਼ ਜਾਂਦਾ।
ਤੁਹਾਨੂੰ ਕੀ ਕਹਿ ਕੇ ਗਿਆ ਸੀ ਇਸ ਵਾਰ ਵੀ?
ਕੰਮ ਤੇ ਚੱਲਿਆ ਸੀਗਾ।
ਠੀਕ ਹੈ।
ਤੇ ਰਾਤ ਨੂੰ ਫੋਨ ਕੀਤਾ ਤੇ ਕਹਿੰਦਾ ਮੈਂ ਸ਼ਹਿਰ ਚ ਆ ਗਿਆ। ਦੁਬਾਰਾ 5 ਮਿੰਟ ਬਾਅਦ ਮੁੰਡੇ ਦੂਜੇ ਵੱਡੇ ਦਾ ਫੋਨ ਆਇਆ, ਕਹਿੰਦਾ ਚਾਚੀ ਜੀ ਐਕਸੀਡੈਂਟ ਹੋ ਗਿਆ, ਤੁਸੀਂ ਹਸਪਤਾਲ ਆ ਜਾਓ। ਫਿਰ ਮੈਨੂੰ ਲੈ ਆਏ ਬਾਹੂ ਹੋਰੀ ਸਾਰੇ ਇਕੱਠੇ ਹੋ ਕੇ। ਤੇ ਬਹੁਤ ਬੁਰਾ ਹਾਲ ਸੀਗਾ। ਤੇ ਕਰੋ ਜਿੰਨਾ ਕੁ ਤੁਹਾਡੇ ਕੋਲ ਕਰ ਸਕਦੇ ਜੀ, ਸਾਡੀ ਮਦਦ ਕਰੋ ਤੁਸੀਂ।
ਦੋ ਟੈਂਪੂ ਲਾਧੂਕਾ ਮੰਡੀ ਤੋਂ ਆ ਰਹੇ ਸੀ ਜੀ। ਇਹਨਾਂ ਦੀਆਂ ਦੋਵਾਂ ਦੀਆਂ ਇੱਕ ਦੀ ਬੈਲਟ ਟੁੱਟ ਗਈ ਸੀ ਤੇ ਸਾਈਡ ਤੇ ਲਾ ਕੇ ਟੈਂਪੂ ਦੇ ਬੈਲਟਾਂ ਮਾਰਦੇ ਪਏ ਸੀ ਤੇ ਪਿੱਛੋਂ ਘੋੜਾ ਆਇਆ, ਇਹਨਾਂ ਨੂੰ ਮਾਰ ਕੇ ਚਲਾ ਗਿਆ। ਇੱਕ ਬੰਦਾ ਮੌਕੇ ਤੇ ਮਰ ਗਿਆ, ਇੱਕ ਦੀਆਂ ਲੱਤਾਂ ਟੁੱਟ ਗਈਆਂ, ਉਹਨੂੰ ਬਠਿੰਡੇ ਲੈ ਗਏ ਨੇ ਤੇ ਆਹ ਦੋ ਬੰਦੇ ਇੱਥੇ ਬੈਠੇ ਜੀ।
ਜਿਹਦੀ ਡੈਥ ਹੋਈ ਉਹ ਕਿੱਥੋਂ ਦਾ ਰਹਿਣ ਵਾਲਾ ਹੈ?
ਉਹ ਇੱਥੋਂ ਫਾਜ਼ਿਲਕਾ ਦੇ ਜੀ।
ਅੱਛਾ।
ਰਾਧਾ ਸਵਾਮੀ ਕਲੋਨੀ ਦਾ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਗੱਡੀ ਨੂੰ ਫੜਨਾ ਚਾਹੀਦਾ ਜੀ। ਨਾ ਧੁੰਦ ਕੋਣੀ ਧੁੰਦ ਨਹੀਂ, ਉਹਨੇ ਕੱਟ ਮਾਰੀ ਜੀ, ਕੱਟ ਮਾਰ ਕੇ ਮਾਰ ਕੇ ਨਿਕਲ ਗਿਆ।
ਨਹੀਂ, ਇੰਨੀ ਧੁੰਦ ਤਾਂ ਹੈ ਨਹੀਂ ਸਰ। ਧੁੰਦ ਨਹੀਂ, ਕੱਟ ਮਾਰੀ ਜੀ।
ਜੀ।
ਗੱਡੀ ਤੇਜ਼ ਹੈਗੀ ਸੀ, ਘੋੜਾ ਹੈਗਾ ਸੀ ਘੋੜਾ। ਇਹ ਮੇਰੇ ਕੋਲ ਕੰਮ ਕਰਦੇ ਆ ਸਬਜ਼ੀ ਦੇ।
ਕਰਦਾ ਸੀ ਵਿਚਾਰਾ ਤੇ ਬਾਊ ਨਾਲ ਇਹ ਆਪਦਾ ਪਾਠ ਕਰਦਾ ਸੀ, ਮੈਂ ਪਾਸੇ ਆਪਦੀ ਮਿਹਨਤ ਕਰਦਾ ਹਾਂ, ਰੋਟੀ ਖਾਂਦੇ ਹਾਂ। ਮਾਲਕ ਨੇ ਸਾਨੂੰ ਜੋ ਹੋਈ ਨੇ ਮਾਰਤਾ। ਹੁਣ ਸਾਨੂੰ ਇਹ ਪਤਾ ਲੱਗਾ ਵੀ ਐਕਸੀਡੈਂਟ ਹੋ ਗਿਆ, ਬਾਊ ਨੇ ਸਾਨੂੰ ਸੱਦਿਆ, ਅਸੀਂ ਹੁਣ ਆਏ ਹਾਂ ਦੋਵੇਂ ਪਿਓ ਪੁੱਤ। ਇਹ ਤਾਂ ਇਹੋ ਕਹਿੰਦੇ ਵੀ ਇਨਸਾਫ ਮਿਲਣੀ ਚਾਹੀਦੀ ਆਪਾਂ ਨੂੰ, ਟਰੱਕ ਵਾਲਾ ਫੜਨਾ ਚਾਹੀਦਾ ਕਿ ਪਤਾ ਲੱਗੇ ਵੀ ਕਿਹਨੇ ਮਾਰਿਆ, ਕੀ ਹੋਇਆ। ਉਹ ਨਾ ਇਹਨਾਂ ਦਾ ਗੁਨਾਹ ਵਿਚਾਰਾ, ਨਾ ਸਾਡਾ, ਸਾਡੀ ਕਿਸਮਤ ਤੇ ਉਹਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਸੋ ਇਹ ਸੀ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।